The Great Khali ਨੇ ਦੇ ਦਿੱਤਾ ਤੰਦਰੁਸਤੀ ਦਾ ਮੈਸੇਜ ਤੇ ਲਾ ਦਿੱਤੇ ਪਹਾੜਾਂ ਦੇ ਵਿੱਚ ਜਾ ਕੇ ਪੁਸ਼ਅਪ, ਤੇ ਪੁਸ਼ਅਪ ਦੇ ਜ਼ਰੀਏ ਲੋਕਾਂ ਨੂੰ ਦਿੱਤੀ ਸੇਧ ਤੇ ਸੋਸ਼ਲ ਮੀਡੀਆ ਤੇ ਹੋ ਗਈ ਵੀਡੀਓ ਤੇਜ਼ੀ ਦੇ ਨਾਲ ਵਾਇਰਲ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ FOP News ਤੇ ਮੈਂ ਪਰਮਦੀਪ ਰਾਣਾ। ਜਿਵੇਂ ਕਿ ਕਹਿੰਦੇ ਆ ਵੀ ਤੰਦਰੁਸਤੀ ਦਾ ਰਾਜ ਜੇ ਹੈ, ਉਸ ਦੇ ਲਈ ਸਿਹਤ ਦਾ ਜਿਹੜਾ ਧਿਆਨ ਰੱਖਣਾ ਜ਼ਰੂਰੀ ਹੁੰਦਾ, ਫੇਰ ਹੀ ਬੰਦਾ ਤੰਦਰੁਸਤ ਰਹਿ ਸਕਦਾ ਹੈ, ਫੇਰ ਹੀ ਉਸ ਦੀ ਸਿਹਤ ਸਹੀ ਰਹਿ ਸਕਦੀ ਆ। ਤਾਂ ਕਹਿ ਸਕਦੇ ਆ ਵੀ The Great Khali, ਜਿਸ ਨੇ ਆਪਣੇ ਦੇਸ਼ ਦਾ ਨਾਂ ਰੌਸ਼ਨ ਕੀਤਾ WWF ਦੇ ਵਿੱਚ ਜਾ ਕੇ, ਤਾਂ ਉੱਥੇ ਹੀ ਉਸੇ ਦੇ ਵੱਲੋਂ ਆਪਣਾ ਇੱਕ ਅਖਾੜਾ ਵੀ ਚਲਾਇਆ ਗਿਆ। ਪਰ ਹੁਣ ਜਿਹੜੀ ਸੋਸ਼ਲ ਮੀਡੀਆ ਤੇ ਵੀਡੀਓ ਜਿਹੜੀ ਰਾਤੋਂ ਰਾਤ ਵਾਇਰਲ ਹੋਈ, ਜਿਸ ਦੇ ਵਿੱਚ ਗ੍ਰੇਟ ਖਲੀ ਹੈ ਜਿਹੜਾ ਉਹ ਰੋਡ ਦੇ ਉੱਪਰ ਪਹਾੜਾਂ ਦੇ ਵਿੱਚ ਜਾ ਕੇ ਪੁਸ਼ਅਪ ਲਾਉਂਦਾ ਹੋਇਆ ਨਜ਼ਰ ਆ ਰਿਹਾ ਤੇ ਲੋਕਾਂ ਨੇ ਬੜਾ ਪਿਆਰ ਦਿੱਤਾ ਵੀਡੀਓ ਨੂੰ। ਤੁਸੀਂ ਕਮੈਂਟ ਕਰਕੇ ਦੋਸਤੋ ਆਪਣੀ ਰਾਏ ਸਾਂਝੀ ਕਰਨੀ ਹੈ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰਨਾ ਹੈ, ਹਰ ਇੱਕ ਵਿਅਕਤੀ ਤੱਕ ਪਹੁੰਚ ਜੇ। ਜਿਹੜੇ ਲੋਕ ਇਹ ਸੋਚਦੇ ਨੇ ਵੀ ਜਿਹੜੇ ਬਿਨਾਂ ਐਕਸਰਸਾਈਜ਼ ਤੋਂ ਸਿਹਤ ਬਣਾ ਸਕਦੇ ਆ, ਤਾਂ ਉਹ ਵੀਡੀਓ ਇਹ ਦੇਖ ਲੈਣ ਤੇ ਸਿਹਤਮੰਦ ਲੋਕਾਂ ਦੇ ਲਈ ਇੱਕ ਚੰਗਾ ਮੈਸੇਜ ਹੈ। ਜਿਹੜੇ ਲੋਕ ਸਵੇਰੇ ਉੱਠ ਕੇ ਐਕਸਰਸਾਈਜ਼ ਨਹੀਂ ਕਰਦੇ, ਉਹਨਾਂ ਦੇ ਲਈ ਵੀ ਇੱਕ ਚੰਗਾ ਮੈਸੇਜ ਹੈ। ਦੋਸਤੋ, ਵੀਡੀਓ ਦੱਬ ਕੇ ਸ਼ੇਅਰ ਕਰਨੀ ਹੈ ਤਾਂ ਜੋ ਹਰ ਇੱਕ ਵਿਅਕਤੀ ਤੱਕ ਇਹ ਵੀਡੀਓ ਪਹੁੰਚ ਜਾਵੇ ਤੇ ਹਰ ਇੱਕ ਵਿਅਕਤੀ ਸਿਹਤਯਾਬ ਹੋ ਸਕੇ। ਗ੍ਰੇਟ ਖਲੀ ਨੇ ਇੱਕ ਚੰਗਾ ਤਰੀਕਾ ਲੱਭਿਆ ਤੇ ਰੋਡ ਤੇ ਖੜ ਕੇ ਪੁਸ਼ਅਪ ਲਾਉਣੇ ਸ਼ੁਰੂ ਕਰ ਦਿੱਤੇ ਆ। ਆਹ ਵੀਡੀਓ ਨਾਲ ਨਾਲ ਚੱਲ ਰਹੀ ਹੈ, ਵੀਡੀਓ ਦੇਖ ਕੇ ਨਾ ਤੁਸੀਂ ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਹੈ। ਕਹਿੰਦੇ ਨਹੀਂ ਹੁੰਦੇ ਵੀ ਤੰਦਰੁਸਤੀ ਦਾ ਰਾਜ ਜੇ ਐਕਸਰਸਾਈਜ਼ ਹੁੰਦੀ ਆ। ਜਦੋਂ ਵੀ ਤੁਸੀਂ ਯੋਗਾ ਕਰਦੇ ਆ, ਬਹੁਤ ਸਾਰੇ ਲੋਕ ਐਕਸਰਸਾਈਜ਼ ਕਰਦੇ ਆ, ਬਹੁਤ ਸਾਰੇ ਲੋਕ ਜਿਮ ਜਾਂਦੇ ਨੇ, ਪਰ ਇੱਕ ਵੱਖਰੇ ਤਰੀਕੇ ਦੇ ਨਾਲ ਲੋਕਾਂ ਨੂੰ ਸਮਝਾਉਣਾ ਕਿ ਸਿਹਤ ਕਿੰਨੀ ਜ਼ਿਆਦਾ ਜ਼ਰੂਰੀ ਹੈ ਜ਼ਿੰਦਗੀ ਦੇ ਲਈ, ਸਾਹਾਂ ਦੇ ਲਈ, ਕਿਉਂਕਿ ਨਿਤ ਦਿਨ ਅਸੀਂ ਸੁਣਦੇ ਹਾਂ ਹਾਰਟ ਅਟੈਕ ਦੀਆਂ, ਬ੍ਰੇਨ ਅਟੈਕ ਦੀਆਂ ਖਬਰਾਂ ਜਿਹੜੀਆਂ ਉਹ ਬਹੁਤ ਚਰਚਾ ਦੇ ਵਿੱਚ ਰਹਿੰਦੀਆਂ ਨੇ। ਤਾਂ ਲੋਕਾਂ ਨੂੰ ਸਿਹਤ ਦੇ ਲਈ ਇੱਕ ਚੰਗਾ ਮੈਸੇਜ ਗ੍ਰੇਟ ਖਲੀ ਨੇ ਦਿੱਤਾ ਤੇ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋਈ। ਇਸ ਵੀਡੀਓ ਬਾਰੇ ਤੁਸੀਂ ਆਪਣੀ ਰਾਏ ਕਰਨੀ ਹੈ ਸਾਂਝੀ, ਦੱਬ ਕੇ ਕਰਿਓ ਵੀਡੀਓ ਨੂੰ ਸ਼ੇਅਰ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।